ਓਏ, ਤੁਸੀਂ ਪੜ੍ਹਨ ਡਏ ਆ ਕਿ ਖੇਡਣ ਡਏ ਆ? ਬਾਹਰ ਤੇ ਤੁਸੀਂ ਰੱਬ ਨੂੰ ਕਹਿ ਕੇ ਮੈਂ ਪੜ੍ਹਨ ਲੱਗੇ ਸੀ, ਹੈਂ? ਹੁਣ ਤੁਸੀਂ ਨਾ ਕਿਤੇ ਖੇਡਣ ਡਏ ਦੋਵੇਂ ਜਾਣੇ। ਓਏ, ਤੂੰ ਸੁਣ ਮੇਰੀ ਗੱਲ ਵੱਡਿਆ, ਤੈਨੂੰ ਬੋਲਣ ਡਈ ਆ। ਮੈਂ ਤੈਨੂੰ ਉਦੋਂ ਕੀ ਕਿਹਾ ਸੀ ਕਿ ਪੜ੍ਹਦੇ ਸਮੇਂ ਹਿੱਲਿਆ ਨਾ ਕਰ, ਆਰਾਮ ਨਾਲ ਬਹਿ ਕੇ ਪੜ੍ਹ। ਤੇ ਨਾਲੇ ਮੇਰੀ ਗੱਲ ਸੁਣੋ ਦੋਵੇਂ ਜਾਣੇ, ਤੁਸੀਂ ਕੀ ਕੱਲ ਜਦੋਂ ਕੜਾਹ ਖਾਧਾ ਸੀ ਉਦੋਂ ਕੀ ਦਾਦੀ ਨੂੰ ਵੀ ਪਾ ਕੇ ਦਿੱਤਾ ਸੀ?
ਨਹੀਂ।
ਕਿਉਂ ਨਹੀਂ ਦਿੱਤਾ ਵਾ?
ਨਹੀਂ, ਅਸੀਂ ਖਾਧਾ ਸੀ, ਅਸੀਂ ਨਹੀਂ ਦਿੱਤਾ ਸੀ ਕੜਾਹ ਪਾ ਕੇ।
ਝੂਠ ਬੋਲਣ ਡਏ ਆ।
ਨਹੀਂ।
ਮੈਂ ਤੇ ਖੁਦ ਉੱਥੇ ਉਹਦੇ ਲਾਗੇ ਕੌਲੀ ਪਈ ਵੇਖੀ ਆ, ਨਾਲੇ ਕੌਲੀ ਨਾਲੇ ਚਿਮਚਾ। ਹੈਂ? ਜਾਂ ਤੇ ਤੁਸੀਂ ਦਿੱਤਾ ਵਾ ਜਾਂ ਫਿਰ ਉਹਨੇ ਆਪੇ ਪਾਇਆ ਹੋਣਾ ਵਾ। ਤੁਹਾਨੂੰ ਮੈਂ ਕਿਹਾ ਸੀ ਕਿ ਕੋਈ ਵੀ ਚੀਜ਼ ਖਾਂਦੇ ਤੇ ਹਰ ਇੱਕ ਚੀਜ਼ ਉਹਨੂੰ ਨਾ ਦੇਣ ਜਾਇਆ ਕਰੋ।
ਨਹੀਂ ਮੰਮਾ, ਅਸੀਂ ਦਿੱਤਾ ਸੀ, ਤੁਸੀਂ ਦਾਦੀ ਨੂੰ ਨਾ ਕੁਛ ਬੋਲਿਓ।
ਮੈਂ ਜਿਹੜੀ ਗੱਲ ਤੁਹਾਨੂੰ ਮਨਾ ਕਰ ਦਿੰਦੀ ਹਾਂ ਕਿ ਨਹੀਂ ਦੇਣਾ ਵਾ, ਨਾ ਦਿਆ ਕਰੋ। ਤੁਸੀਂ ਜ਼ਿਆਦਾ ਹੇਜਲੇ ਨਾ ਬਣੋ ਦਾਦੀ ਦੇ। ਚਲੋ ਠੀਕ ਆ, ਹੁਣ ਤੁਸੀਂ ਏਦਾਂ ਕਰੋ, ਦਾਦੀ ਨੂੰ, ਮੈਂ ਉਹ ਕੰਮ ਕਰਨ ਲੱਗੀ ਆ, ਦਾਦੀ ਨੂੰ ਜਾ ਕੇ ਪੁੱਛੋ ਜੇ ਉਹਨੂੰ ਪੈਨਸ਼ਨ ਆ ਗਈ ਆ ਤੇ ਪੈਸੇ ਲਿਆਵੇ, ਫੜਾਵੇ ਇੱਧਰ। ਮੈਂ ਵੀ ਕਿਤੇ ਦੇਣੇ ਹੁੰਦੇ ਆ। ਆ ਮਹੀਨਾ ਕਿੰਨੇ ਦਿਨ ਅੱਜ ਚਲੇ ਗਿਆ, 10 ਤਰੀਕ ਹੋ ਗਈ ਆ, ਹਜੇ ਤੱਕ ਉਹਨੇ ਪੈਨਸ਼ਨ ਨਹੀਂ ਲਿਆ ਕੇ ਫੜਾਈ ਆ। ਉਹਨੇ ਜੇ ਹੁਣ ਨਾ ਨਾ ਦਿੱਤੀ ਤੇ ਉਹਨੇ ਭੂਆ ਤੁਹਾਡੀ ਨੇ ਆਉਣਾ ਵਾ, ਉਹਨੇ ਉਹਨੂੰ ਫੜਾ ਦੇਣੀ ਆ। ਠੀਕ ਆ?
ਹਾਂਜੀ।
ਜਾ ਕੇ ਤੇ ਦਾਦੀ ਨੂੰ ਪੁੱਛ ਕੇ ਆਓ, ਠੀਕ ਆ? ਪੈਨਸ਼ਨ ਆਈ ਆ ਤੇ ਲੈ ਕੇ ਆਓ ਉਹਦੇ ਕੋਲ। ਦੋਵੇਂ ਜਾਣੇ ਕੜਾਹ ਤੇ ਬੜਾ ਦੇਣ ਜਾਂਦੇ ਆ, ਪੈਸੇ ਵੀ ਲੈ ਕੇ ਆਇਆ ਕਰੋ ਉਹਦੇ ਕੋਲੋਂ।
ਹਾਂਜੀ।
ਦਾਦੀ, ਪੈਨਸ਼ਨ ਆ ਗਈ ਆ ਤੇ ਦੇ ਦੋ।
ਆਓ ਜੀ।
ਸਾਡੀ ਮੰਮੀ ਪੈਸੇ ਉਡੀਕਣ ਡਈ।
ਤੇਰੀ ਮੰਮੀ ਨੂੰ ਖਾਲੀ ਪੈਸਿਆਂ ਦਾ ਹੀ ਆਸਰਾ, ਕੋਈ ਕੰਮ ਨਹੀਂ ਹੈ? ਹੈਂ? ਹੋਰ ਨਹੀਂ ਬੰਦੇ ਨੇ ਪੁੱਛਣਾ ਕੋਈ ਦਵਾਈ ਜਾਂ ਦਾਰੂ? ਡੇਟ ਬੜੀ ਯਾਦ ਰੱਖਦੀ, ਪੈਨਸ਼ਨ ਇੰਨੀ ਤਰੀਕ ਤੇ ਆਈ ਹੈ ਤੇ ਜਾਓ ਜਾ ਕੇ ਲੈ ਆਓ ਮਾਈ ਕੋਲੋਂ। ਤੁਸੀਂ ਕਹਿੰਦੇ ਕਿਉਂ ਨਹੀਂ ਉਹਨੂੰ ਕੁਛ ਵਾ?
ਅਸੀਂ ਕੀ ਕਹਿਣਾ?
ਤੁਸੀਂ ਕਹਿ ਨੀ ਸਕਦੇ? ਕੀ ਗੱਲ ਹੈ, ਆਪ ਬੰਦੇ ਸਭ ਅੰਦਰ ਵੜ ਵੜ ਫਲ ਫਰੂਟ ਖਾਂਦੇ ਤੇ ਦਾਦੀ ਨੂੰ ਖਾਲੀ ਪੈਨਸ਼ਨ ਲੈਣ ਦਾ ਪਤਾ, ਪੈਨਸ਼ਨ ਲੈ ਲਓ। ਚੱਲ ਹੁਣ ਤੁਸੀਂ ਆਏ ਜੇ ਤਾਂ ਕੀ ਕਹਿਣਾ ਤੁਹਾਨੂੰ ਮੈਂ, ਕੀ ਆਖਾਂ, ਤੇ ਪਰ ਉਹਨੂੰ ਸਮਝਾ ਦਿਓ ਕਿ ਪੈਸੇ ਨਹੀਂ ਦਿੰਦੀ। ਤੁਸੀਂ ਪਹਿਲਾਂ ਅੱਵਲ ਤੇ ਜਾਓ, ਮੈਂ ਦੇਣੇ ਹੀ ਨਹੀਂ ਆ, ਜਾਓ ਕੰਮ ਕਰੋ ਜਾ ਕੇ, ਨਹੀਂ ਦੇਣੇ।
ਦੇ ਦੋ।
ਕਿਸ ਤਰ੍ਹਾਂ ਦੇ ਦਾਂ? ਪੁੱਛੋਗੀ ਫਿਰ ਮੈਨੂੰ ਦਓਗੀ ਫਲ ਫਰੂਟ ਲਿਆ ਕੇ?
ਦੇ ਦੂਗੀ।
ਤੂੰ ਦਿਆ ਕਰੇਂਗਾ ਲਿਆ ਕੇ?
ਹਾਂਜੀ।
ਹਾਂਜੀ।
ਕਿੰਨੇ ਦਵਾਂ?
ਦੇ ਦੋ 4000।
5।
ਮਤਲਬ ਜਿੰਨਾ ਹੈਗਾ ਸਾਰੇ ਦੇ ਦਾਂ ਤੁਹਾਨੂੰ, ਤੇ ਮੁੜ ਕੇ ਮੈਂ ਗੁਰਦੁਆਰੇ ਚਲ ਜਾਂ ਤੁਹਾਨੂੰ ਸਾਰੇ ਦੇ ਕੇ? ਸਾਰੇ ਨਹੀਂ ਦੇਣੇ। ਆ ਲੈ ਇੰਨੇ ਕੁ ਤੂੰ ਲੈ ਜਾ ਤੇ ਆ ਮੈਂ ਥੋੜੇ ਰੱਖ ਲੈਣੀ ਆਪਣੇ ਦਵਾਈ ਦਾਰੂ ਵਾਸਤੇ। ਚੰਗਾ? ਤੇ ਉਹਦੇ ਜਰਾ ਕੰਨ ਖੋਲ ਲੈ, ਜਰਾ ਪੁੱਛਿਆ ਵੀ ਕਰੇ ਕਿਸੇ ਨੂੰ। ਸਾਰੀ ਤਰੀਕ ਨਾ ਯਾਦ ਰੱਖੇ।
ਪੈਸਿਆਂ ਵੱਲ ਵੇਖ ਲਾ ਕਿੰਨਾ ਧਿਆਨ ਈ ਓ। ਪੈਸੇ ਉਸ ਵੇਲੇ ਮੁੰਡੇ ਨੂੰ ਘਲਾ ਦਿੱਤਾ, ਪਤਾ ਲੱਗ ਗਿਆ ਅੱਜ ਬੈਂਕ ਗਈ ਸੀ। ਪਿੱਛੇ ਪੈ ਗਈ ਵਾ, ਮੈਂ 1000 ਰੁਪਇਆ ਰੱਖਿਆ ਵਾ। ਇੱਕ ਇੱਕ ਆਨੇ ਬਹਾਨੇ ਵੀ ਰਹਿਣਾ, ਦੇ ਦੇ, ਮੁੰਡੇ ਦੀ ਫੀਸ ਦੇਣੀ ਆ, ਮੈਂ ਆਹ ਲਿਆਉਣਾ ਵਾ, ਜੇ ਲਿਆਉਣਾ ਵਾ। ਉੱਤੋਂ ਦਿਨ ਦਿਹਾੜ ਮੇਰੀ ਧੀ ਵੀ ਆ ਜਾਊ, ਦੱਸ ਮੈਂ ਮੁੜ ਕੇ ਇਹਨਾਂ ਕੋਲ ਮੰਗਦੀ ਰਹੂੰਗੀ? ਕਿੱਡੀ ਔਂਤਰੀ ਐ ਪੈਸਿਆਂ ਦੇ ਮਾਮਲੇ 'ਚ ਨਾ, ਕੀ ਇਹਨੂੰ ਹੁਣ ਮੈਂ ਆਖਾਂ। ਇੰਨਾ ਧਿਆਨ ਰੱਖਦੀ ਨਾ, ਰੋਟੀ ਭਾਵੇਂ ਭੁੱਲ ਜੇ, ਡੇਟ ਨਹੀਂ ਭੁੱਲਦੀ ਕਿ ਇੰਨੀ ਤਰੀਕ ਤੇ ਮਾਈ ਨੂੰ ਪੈਨਸ਼ਨ ਮਿਲਣੀ ਆ। ਆਹ ਚੱਲ ਰੱਖ ਦੇਣੀ ਆ, ਪਰ ਨਾ ਵੇਖੀਂ ਵੇਲੇ ਕੁ ਵੇਲੇ ਮੰਗ ਲੈਣੇ, ਰਹਿਣ ਦੇ ਨਾ, ਮੇਰੇ ਕੋਲ ਦੇਣੇ ਨਹੀਂ।
ਆ ਲੈ ਮੰਮਾ, ਦਾਦੀ ਨੇ ਚਾਰ ਕੁ ਦਿੱਤਾ ਤੇ 1000 ਆਪਣੇ ਕੋਲ ਰੱਖ ਲਿਆ।
ਕਿਉਂ ਚਾਰ ਦਿੱਤਾ? ਬਾਕੀ ਉਹਨੇ ਕੀ ਕਰਨਾ ਵਾ?
ਕਹਿੰਦੀ ਕਿ ਫਲ ਫਰੂਟ ਲਿਆ ਕੇ ਦਿੰਦੀ ਨਹੀਂ ਆ, ਰੋਟੀ ਟਾਈਮ ਨਾਲ ਖਵਾਉਂਦੀ ਨਹੀਂ ਆ, ਤੇ ਪੈਨਸ਼ਨ ਦੀ ਡੇਟ ਬੜੀ ਇਹਨੂੰ ਯਾਦ ਰਹਿੰਦੀ ਆ।
ਤੇ ਬਹੁਤ ਰੋਟੀਆਂ ਮਿਲਣ ਦੀਆਂ ਮਾੜੀਆਂ ਵਾ, ਫਲ ਫਰੂਟ ਭਾਲਣ ਡਈ ਆ। ਉਹਨੂੰ 1000 ਰੁਪਇਆ ਮੈਂ ਲੁਕ ਜਾ, ਮੈਂ ਲਿਆਉਣੀ ਆ ਨਾ, ਤੁਹਾਨੂੰ ਨਹੀਂ ਇਹਨੇ ਕਾਬੂ ਨੇ ਆਉਣਾ। ਉਹ ਵੇਖੀ ਉਹਨੇ ਕੁੜੀ ਆਈ ਤੇ ਉਹਨੇ ਉਹਦੇ ਹੱਥ 'ਚ ਫੜਾ ਦੇਣਾ ਵਾ। ਕੋਈ ਗੱਲ ਨਹੀਂ ਆ, ਚਾਰ ਮਿਲਿਆ ਵਾ, ਦਿਲ ਲੈਣੇ ਨਹੀਂ ਪੈਸੇ। ਆਹੋ, ਫ੍ਰੀ ਦਾ ਰਾਸ਼ਨ ਨਹੀਂ ਆਉਂਦਿਆ ਵਾ, ਕਿਸੇ ਕੋਈ ਆਸ਼ਰਮ ਨਹੀਂ ਮੈਂ ਬਣਾਇਆ ਹੋਇਆ ਵਾ। ਮੈਂ ਹੁਣੇ ਚੱਲਨੀ, ਰੁਕ ਜਾ, ਮੈਂ ਇਹਨੂੰ ਮੈਂ ਦੱਸਦੀ ਪਤਾ।
ਹਾਂਜੀ।
ਆਹੋ, ਪੈਸੇ ਪੈਸੇ, ਰੁਪਈਆ ਰੁਪਈਆ ਜੋੜ ਜੋੜ ਕੇ ਕਿੱਦਾਂ ਮੈਂ ਘਰ ਬਣਾਉਣੀ ਆ, ਇਹਨੂੰ ਖਵਾਈ ਜਾਵਾਂ ਰਾਸ਼ਨ। ਚੱਲ ਤੂੰ ਹੀ ਪੜ੍ਹ ਤੇ ਮੈਂ ਜਾਨੀ ਇਹਦੇ ਵੱਲ, ਰੁਕ ਜਾ।
ਹਾਂਜੀ।
ਮਾਤਾ, ਆਹ ਕੀ ਨਿਆਣਿਆਂ ਨੂੰ 4000 ਰੁਪਇਆ ਫੜਾਤਾ ਤੇ ਬਾਕੀ 1000 ਰੁਪਇਆ ਕਿੱਥੇ ਆ?
ਤੇ ਉਹ ਮੇਰੇ ਕੋਲ ਆ, ਮੈਨੂੰ ਕੋਈ ਲੋੜ ਨਹੀਂ ਪੈਣੀ ਕਿਸੇ ਚੀਜ਼ ਦੀ।
ਤੈਨੂੰ ਲੋੜ ਪੈਣੀ? ਤੈਨੂੰ ਕਾਹਦੀ ਲੋੜ ਪੈਣੀ ਆ? ਰੋਟੀ ਪਾਣੀ ਤੈਨੂੰ ਮਿਲਣ ਦਿਆ ਵਾ, ਕੱਪੜਾ ਸਭ ਤੈਨੂੰ ਦੇਣ ਦਿਆ ਤੇ ਹੋਰ ਤੈਨੂੰ ਕਾਹਦੀ ਲੋੜ ਪੈਣੀ ਆ?
ਕਿਉਂ?
ਫੜਾ ਤੂੰ ਰੁਪਈਆ 1000 ਕਿੱਥੇ ਰੱਖਿਆ ਈ?
ਦੋਹਤਾ ਆਊ, ਮੇਰੀ ਧੀ ਆਊ ਤੇ ਮੈਂ ਕਿਤੇ ਲੋਕਾਂ ਕੋਲ ਮੰਗਦੀ ਫਿਰਾਂ?
ਜਦੋਂ ਆਊ
ਜਾ, ਜਾ, ਕੰਮ ਕਰ, ਜਾ, ਕੰਮ ਕਰ ਜਾ ਮੈਨੂੰ ਪਤਾ ਜਿੰਨਾ ਕੁ ਤੁਸੀਂ ਵੇਖਣਾ।
ਅਸੀਂ ਵੇਖ ਲਾਂਗੇ। ਆਹੋ, ਰੱਖੇ।
ਨਹੀਂ, ਮੈਂ ਨਹੀਂ ਦੇਣਾ। ਫੜ ਤੇ ਖਬਰ ਰੱਖ, ਹੱਥ ਲਾਏ ਪੈਰ ਨੂੰ।
ਦੇ ਇੱਧਰ, ਨਿਆਣੇ ਦੀ ਫੀਸ ਦੇਣੀ ਆ ਮੈਂ।
ਫੀਸ ਦੇਣੀ, ਮੈਂ ਠੇਕਾ ਨਹੀਂ ਲਿਆ। ਮੰਗ ਉਹਨਾਂ ਕੱਪੜੇ ਤੇ ਪਿਓ ਕੋਲ ਮੰਗ ਪੈਸੇ।
ਪਿਓ ਕੋਲ ਨੀ ਮੰਗਣੇ ਆ, ਲਿਆ। ਆਹੋ।
ਨਹੀਂ, ਮੈਂ ਫੀਸਾਂ ਦਾ ਠੇਕਾ ਨਹੀਂ ਲਿਆ। ਤੇ ਕੀ ਪੈਸੇ ਦੇ ਕੇ ਰੋਟੀ ਖਾਣੀ, ਕੀ ਗੱਲ, ਮੈਂ ਬਾਹਰੋਂ ਨਹੀਂ ਖਾ ਸਕਦੀ?
ਬਾਹਰੋਂ ਨਹੀਂ ਖਾ ਸਕਦੀ? ਇੱਥੇ ਤੈਨੂੰ ਸਾਰਾ ਕੁਝ ਬਣਿਆ ਵੀ ਤੈਨੂੰ ਬੱਤਰੇ ਮਿਲਣ ਦਿਆ ਵਾ ਤੇ ਹਜੇ ਨਕਲੀ ਦਾ ਤੂੰ ਪਖੰਡ ਕਰਨ ਡਈ ਆ। ਪੈਸੇ ਦੇਗਾ।
ਪੈਸੇ ਨਹੀਂ ਦੇਣੇ ਨਾ। ਵੇ ਕਰਦੀ, ਵੇ ਤਲਾਸ਼ੀ ਕਰਦੀ ਫਿਰਦੀ, ਰੱਖ ਦੇ ਪੈਸੇ ਚੁੱਪ ਕਰਕੇ।
ਦੇ, ਦੇ, ਦੇ।
ਦੇਣੇ ਹੀ ਨਹੀਂ ਆ।
ਦੇ ਗਾ।
ਫੜਾ ਦੇ ਇੱਧਰ ਪੈਸੇ, ਇੱਧਰ ਫੜਾ।
ਨਹੀਂ, ਨਹੀਂ, ਤੂੰ ਦੇ ਦੇ।
ਫੜਾ, ਫੜਾ।
ਨਹੀਂ, ਨਹੀਂ, ਤੂੰ ਫੜਾ ਗਾ।
ਐਵੇਂ ਨਹੀਂ, ਨਹੀਂ ਦੇਣੇ ਨਹੀਂ ਜਾ।
ਹਾਏ ਹਾਏ।
ਹਾਂ, ਥੋੜੇ ਆ ਰੋਟੀ ਵਾਸਤੇ, ਨਹੀਂ ਦੇਣੇ।
ਥੋੜੇ ਨਹੀਂ ਗੇ। ਦੇ, ਹੋਰ ਵੀ 20 ਖਰਚੇ ਆ।
ਕਿੱਡੀ ਚਲਾਕ, ਕਿੱਡੀ ਔਂਤਰੀ, ਪੈਸੇ ਖੋਈ ਜਾਂਦੀ, ਖੋਈ ਜਾਂਦੀ, ਦੱਸ।
ਖੋਈ ਜਾਂਦੀ।
20 ਖਰਚੇ ਸਾਰੇ ਮੇਰੇ ਸਿਰੋਂ ਖਰਚ ਕਰਨੇ।
ਤੇ ਮੇਰੇ ਸਿਰੋਂ ਕੀ ਕਰਨੇ? ਜੇ ਤੈਨੂੰ ਮਿਲਣ ਦੀ, ਤੂੰ ਕੀ ਕਰਨੇ ਪੈਸੇ?
ਹੱਦ ਹੋਈ ਆ।
ਰੋਟੀ ਪਾਣੀ ਮਿਲਣ ਦਾ, ਪੈਸੇ ਤੂੰ ਕਰਨੇ ਆ। ਜੇ ਲਿਆ ਕੇ ਚੁੱਪ ਚਾਪ ਦੇ ਦਿਆ ਕਰ, ਮੈਂ ਤਾਂ ਸਵੇਰ ਦਾ ਵੇਖਣ ਡਈ, ਮੁੰਡਾ ਲੈ ਕੇ ਗਈ ਆ।
ਆਹੋ, ਉਹ ਤੇ ਤੂੰ ਵੇਖਣਾ ਹੀ ਆ, ਪੈਸਿਆਂ ਵੱਲ ਤਾਂ ਬੜਾ ਧਿਆਨ ਰਹਿੰਦਾ ਆ।
ਪੈਸਿਆਂ ਵੱਲ ਧਿਆਨ ਰਹਿੰਦਾ ਤੇ ਪੈਸਿਆਂ ਵੱਲ ਰਹਿਣਾ ਨਹੀਂ ਆ? ਪੈਸਿਆਂ ਤੋਂ ਬਿਨਾਂ ਕਿਹੜੀ ਚੀਜ਼ ਆਉਂਦੀ ਆ? ਚੰਗੀ ਆ ਜੀ ਕੰਮ ਇਹਦਾ। ਹੈਂ? ਯਾਰ ਦੇਖਣੀ ਹੁਣ ਮੈਂ ਕਿੱਦਾਂ ਮਿੰਟੋ ਮਿੰਟ।